ਮੰਮੀ, ਤੂੰ ਲੈ ਕੇ ਆਈ ਕੁਛ?
ਮੈਂ ਕੁਛ ਨਹੀਂ ਲਿਆਈਗੀ, ਇਹ ਸਾਰੀਆਂ ਤੇਰੀਆਂ ਖਰੀਦਦਾਰੀਆਂ ਆ।
ਮੰਮੀ, ਦੂਜਾ ਮੁੰਡਾ ਵੀ ਨਾਲ ਹੀ ਗਿਆ ਸੀ, ਵਿਚਾਰੇ ਜਵਾਕ ਨੇ 1 ਰੁਪਏ ਦੀ ਚੀਜ਼ ਨਹੀਂ ਲਈ। ਇਹਨੂੰ ਬਾਹਲਾ ਸ਼ੌਂਕ ਆ ਸ਼ਾਪਿੰਗ ਵਾਲਾ।
Good morning.
ਇਹਨੂੰ ਜ਼ਿਆਦਾ ਰਹਿੰਦਾ ਵਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਿੱਧਰ ਕਿੱਧਰ ਬਸ ਇਧਰੋਂ ਬੈਗ ਭਰ ਲਿਆ, ਇਧਰੋਂ ਭਰ ਲਿਆ। ਅਗਲੇ ਚੱਲਦੇ ਨਹੀਂ ਕੋਈ, ਨਾ ਕੋਈ ਅਲਮਾਰੀਆਂ ਚੱਲਣ, ਨਾ ਇੱਥੇ ਕੁਰਸੀਆਂ ਚੱਲਣ, ਨਾ ਬੈੱਡ ਚੱਲਣ।
ਭਾਈ ਪਠਾਈ ਅੱਜ ਨੂੰ ਵਿਹੜੇ 'ਚ ਤੇ ਇਹਦੇ ਸੱਟੀ ਸਾਰੇ ਕੱਪੜੇ ਅੱਗੇ ਦੇ ਇਹਨੂੰ ਜੋੜ ਕੇ ਤੇ ਕੱਲਾ ਕੱਲਾ ਰੱਖ, ਨਹੀਂ ਤਾਂ ਮੈਂ ਸਾਂਭ ਜਾਣੇ ਸਾਰੇ।
ਹੂੰ।
ਮੈਨੂੰ ਤਾਂ ਪੂਰੇ ਆਉਂਦੇ ਹੀ ਆ ਇਹਦੇ।
ਲਓ ਬਈ, ਜਿਹੜੇ ਆ ਨਾ, ਇਹ ਕਿਸੇ ਦੀ ਸਪੈਸ਼ਲ ਡਿਮਾਂਡ ਸੀ। ਇਹ ਚ ਪੰਜਾਬ ਬਹੁਤ ਵੱਡਾ ਆ, ਸੋ ਜਿਹੜੀ ਆ ਕਢਾਈ ਸਪੈਸ਼ਲ ਕੱਢੀ ਗਈ, ਕਲਰ ਆਪਸ਼ਨ ਵੀ ਇਹ ਚ ਇਹ ਥੋੜਾ ਜਿਹਾ ਮਤਲਬ ਕਿ
ਇਹ ਪੈਨਸਲ ਵਾਲੀ ਕਹਿੰਦੇ ਇਹਨੂੰ, ਕਹਿੰਦੇ ਦੂਜੀ ਉਹ ਕਹਿੰਦੇ ਹੁੰਦੇ ਆ, ਕੀ ਕਹਿੰਦੇ ਹੁੰਦੇ ਆਪਾਂ, ਕਲਮ ਵਾਲੀ ਊੜਾ ਐੜਾ ਇਹਨੂੰ ਕਲਮ ਵਾਲਾ ਊੜਾ।
ਕਲਮ ਵਾਲੀ। ਇਹਦੇ ਚ ਕਲਰ ਆਪਸ਼ਨ ਆ ਆ ਬਹੁਤ ਹੀ ਘੈਂਟ ਆ। ਇਹ ਮੈਂ ਆਈਡੀ ਮੈਂਸ਼ਨ ਕਰਦਾ। ਆਈਡੀ ਤੇ ਤੁਸੀਂ ਨਾ, ਆਈਡੀ ਤੇ ਜਦੋਂ ਜਾਂਦੇ ਹੁੰਦੇ ਨਾ, ਆਈਡੀ ਦੇ ਉੱਤੇ ਨੰਬਰ ਵੀ ਹੁੰਦਾ ਸਟੋਰੀ ਦੇ ਵਿੱਚ, ਸਿੱਧੀ ਕਾਲ ਕਰ ਲਿਆ ਕਰੋ, ਮਸਲਾ ਹੀ ਕੋਈ ਨਹੀਂ।
ਕਲਰ ਆਪਸ਼ਨ ਹੀ ਬਹੁਤ ਆ ਗਏ।
ਆ ਵੇਖੋ, ਹੁਣ ਤਾਂ ਕਲਰ ਆਪਸ਼ਨ ਵੀ ਚੱਕਤੀ।
ਗਰੀਬੀ ਚੱਕਦੀ ਕਹਿੰਦੇ ਜੱਟ ਆ ਚੀਜ਼ਾਂ।